ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਦੀ ਦੋਸਤੋ ਆਪਣੀ ਵਿਜ਼ਿਟ ਹੈਗੀ ਆ ਸਰਹਾਲੀ। ਸਰਹਾਲੀ ਤੁਸੀਂ ਖਾਸ ਵਿਜ਼ਿਟ ਕਰਨੀ ਆ ਦੋਸਤੋ। ਸਰਹਾਲੀ ਤੋਂ ਜਿਹੜੀ ਸੜਕ ਪੱਟੀ ਨੂੰ ਜਾਂਦੀ ਆ, ਬਿਲਕੁਲ ਉਸ ਸੜਕ ਦੇ ਉੱਪਰ ਕੋਈ ਡੇਢ ਕਿਲੋਮੀਟਰ ਦੋ ਕਿਲੋਮੀਟਰ ਦੀ ਦੂਰੀ ਤੇ ਵੀਰ ਹੋਰਾਂ ਦਾ ਬਿਲਕੁਲ ਘਰ ਹੈਗਾ। ਬਿਲਕੁਲ ਖੇਤਾਂ ਦੇ ਵਿੱਚ, ਬੈਕਾਂ ਦੇ ਵਿੱਚ ਬੈਠੇ ਆ ਦੋਸਤੋ, ਠੀਕ ਆ। ਸੋ ਪਸ਼ੂ ਵਪਾਰ ਦਾ ਕੰਮ ਤਾਂ ਬੇਸ਼ੱਕ ਨਹੀਂ ਹੈਗਾ ਗਾ, ਫਿਲਹਾਲ ਘਰ ਦੇ ਘਰੇਲੂ ਪਸ਼ੂ ਆ ਤੇ ਤਿੰਨ ਨਗ ਆ ਜਿਹੜੇ ਉਹ ਆਪਾਂ ਤੁਹਾਨੂੰ ਦਿਖਾ ਦਾਂਗੇ ਅੱਜ ਇਸ ਵੀਡੀਓ ਦੇ ਵਿੱਚ। ਇੱਕ ਦੋਸਤੋ ਕ੍ਰੋਸ ਅੰਗ ਦੇ ਵਿੱਚ ਜਰਸੀ ਇੱਕ ਤੁਹਾਨੂੰ ਵਹਿੜ ਦਿਖਾ ਦਾਂਗੇ, ਇੱਕ ਐਚ ਐਫ ਕ੍ਰੋਸ ਆ, ਇੱਕ ਫੁੱਲ ਵੱਡੀ ਜਿਹੜੀ ਮੱਝ ਹੋਵੇਗੀ, ਠੀਕ ਆ, ਝੋਟੀ ਹੋਵੇਗੀ। ਉਹ ਪੂਰੀ ਡਿਟੇਲ ਜਿਹੜੀ ਆ ਉਹ ਵੀਰ ਦੇ ਨਾਲ ਗੱਲਬਾਤ ਆਪਾਂ ਕਰ ਲਾਂਗੇ। ਪਸ਼ੂ ਸਾਰੇ ਸੂਏ ਸਵਾਏ ਆ, ਠੀਕ ਆ ਜੀ। ਦੁੱਧ ਤੇ ਪਸ਼ੂ ਚੱਲਦੇ ਪਏ ਆ, ਸੂਏ ਸਵਾਏ ਨਗ ਨੇ। ਸੋ ਆਪਣੀ ਇੱਕ ਟਾਈਮ ਦੀ, ਦੋ ਟਾਈਮ ਦੀ ਚੁਆਈ, ਜਿੰਨਾ ਦੁੱਧ ਦੱਸਿਆ ਜਾਊਗਾ ਉਹਨੂੰ ਵੈਰੀਫਾਈ ਕਰ ਲਿਓ ਘਰ ਵਿਜ਼ਿਟ ਕਰਕੇ। ਸੋ ਤਹਿਸੀਲ ਜ਼ਿਲ੍ਹਾ ਜਿਹੜਾ ਦੋਸਤੋ ਸ਼੍ਰੀ ਤਰਨਤਾਰਨ ਸਾਹਿਬ ਆ, ਠੀਕ ਆ। ਸੋ ਕਰਾਂਗੇ ਗੱਲਬਾਤ ਵੀਰ ਦੇ ਨਾਲ, ਪੁੱਛ ਲਾਂਗੇ ਕੀ ਡਿਟੇਲ ਆ, ਕੀ ਇਨਫੋਰਮੇਸ਼ਨ ਆ ਅੱਜ ਇਹਨਾਂ ਪਸ਼ੂਆਂ ਦੀ। ਆਓ ਕਰਦੇ ਹਾਂ ਗੱਲਬਾਤ ਅੱਜ ਵੀਰ ਜੀ। ਸਭ ਤੋਂ ਪਹਿਲਾਂ ਵੀਰੇ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ।
ਅੱਛਾ ਵੀਰੇ, ਇੱਕ ਭੁੱਲ ਗਏ ਨਾਮ ਦੱਸ ਦਈਏ ਆਪਣਾ।
ਕਰਨ ਵੀਰ ਜੀ।
ਕਰਨ।
ਹਾਂਜੀ।
ਤੇ ਕਰਨ ਭਾਈ, ਪਸ਼ੂ ਜਿੱਦਾਂ ਮੈਂ ਜ਼ਿਕਰ ਕੀਤਾ ਵੀ ਹੈ ਘਰੇਲੂ ਘਰ ਦੇ ਹੀ ਆ, ਠੀਕ ਆ।
ਹਾਂਜੀ ਹਾਂਜੀ, ਘਰ ਦੇ ਵੀਰ ਜੀ ਆਪਣੇ।
ਤੇ ਤਿੰਨ ਨਗ ਆਪਾਂ ਜਿਹੜੇ ਅੱਜ ਸੇਲ ਕਰਦੇ ਪਏ ਆ, ਠੀਕ ਆ।
ਹਾਂਜੀ ਹਾਂਜੀ।
ਪਸ਼ੂ ਦੋ ਤਾਂ ਜਿਹੜੇ ਮੈਨੂੰ ਲੱਗਦਾ ਵੀ ਇੱਕ ਮੱਝ ਤੇ ਇੱਕ ਜਿਹੜੀ ਆ ਐਚ ਐਫ ਕ੍ਰੋਸ ਦੇ ਵਿੱਚ ਇੱਕ ਇੱਕ ਮਹੀਨੇ ਦੇ ਸੂਏ ਪਸ਼ੂ ਆ, ਤੇ ਇੱਕ ਮੈਂ ਜਿਹੜੀ ਉਹ ਘੱਟੋ ਘੱਟ ਵਹਿੜ ਜਿਹੜੀ ਉਹ ਅੱਠਾਂ ਸੱਤਾਂ ਦਿਨਾਂ ਦੀ ਸੂਈ ਆ, ਹਫ਼ਤੇ ਦੀ, ਹੈ ਨਾ।
ਹਾਂਜੀ ਹਾਂਜੀ। ਜੀ, ਹਫ਼ਤੇ ਦੀ।
ਤੇ ਫਿਲਹਾਲ ਦੁੱਧ ਦੁੱਧ ਕੋਈ ਬਿਲਕੁਲ ਰਿਪੋਰਟ ਓਕੇ ਜਮਾਂ।
ਜੀ ਜੀ।
ਚਲੋ ਕਰੀਏ ਸ਼ੁਰੂਆਤ। ਪਹਿਲੇ ਨੰਬਰ ਤੇ ਦੋਸਤੋ ਜਿਹੜੀ ਇਹ ਆਪਾਂ ਤੁਹਾਨੂੰ ਮੱਝ ਝੋਟੀ ਤੁਸੀਂ ਗਿਣ ਸਕਦੇ ਹੋ, ਮੱਝ ਗਿਣ ਲਓ, ਠੀਕ ਆ। ਸੂਆ ਪੁੱਛ ਲੈਂਦੇ ਆ ਵੀਰ ਤੋਂ। ਇਹ ਸੂਆ ਕਿੰਨਵਾਂ ਸੂਈ ਹੈ ਜੀ?
ਦੂਜੇ ਵੀਰ ਜੀ ਸੂਏ ਝੋਟੀ ਸੂਈ।
ਦੂਜੇ ਸੂਏ ਆ, ਠੀਕ ਆ।
ਹਾਂਜੀ।
ਤੇ ਦਿਨ ਇਹਨੂੰ ਟਾਈਮ ਕਿੰਨਾ ਦੱਸਿਆ ਸੀ?
ਮਹੀਨੇ ਦੇ ਲਾਗੇ ਬੰਨੇ।
ਮਹੀਨਾ, ਪੂਰਾ ਮਹੀਨਾ ਹੀ ਹੋ ਗਿਆ ਹੈ।
ਹਾਂਜੀ। ਹਾਂਜੀ ਹਾਂਜੀ, ਪੂਰਾ ਮਹੀਨਾ।
ਬੱਚਾ ਥੱਲੇ ਕੀ ਇਹਦੇ?
ਕੱਟੀ ਵੀਰ ਜੀ।
ਕੱਟੀ ਹੈ ਜੀ, ਫੀਮੇਲ ਕਾਫ ਆ ਭਰਾਵੋ।
ਹਾਂਜੀ।
ਤੇ ਇੱਕ ਮਹੀਨਾ ਸਮਾਂ ਹੋ ਗਿਆ ਸੂਈ ਨੂੰ ਤੇ ਬਿਲਕੁਲ ਤੁਸੀਂ ਵੇਖੋਗੇ ਸੂਆ ਦੂਜਾ ਹੈਗਾ, ਠੀਕ ਆ। ਫੇਸ ਬਿਲਕੁਲ ਤੁਸੀਂ ਵੇਖ ਸਕਦੇ ਹੋ, ਕੁਆਲਿਟੀ ਵੇਖ ਲਓ ਫੇਸ ਦੀ, ਸਿੰਗਾਂ ਦੀ, ਮੂੰਹ ਮੱਥੇ ਦੀ ਬਣਤਰ, ਤੇ ਝੋਟੀ ਪੂਰੇ ਵੱਡੇ ਕੱਦ ਕੱਟਦੀ ਆ, ਠੀਕ ਆ ਜੀ। ਸੋ ਫੁੱਲ ਬਟਾ ਫੁੱਲ ਉੱਚੀ ਹਾਈਟ ਆ ਤੇ ਬੇਲ ਚੰਗੀ ਖਾਸੀ ਆ, ਬੇਲ ਦੀ ਵੀ ਬਹੁਤ ਜ਼ਿਆਦਾ ਸੋਹਣੀ ਆ। ਬਾਕੀ ਥਣ ਚੱਡਾ ਬਹੁਤ ਜ਼ਿਆਦਾ ਸੋਹਣਾ। ਦੁੱਧ ਵੀਰ ਕਿੰਨਾ ਕੁ ਹੁਣ ਮੌਕੇ ਦਾ ਜਿਹੜਾ ਆਪਾਂ ਚਵਾ ਦਾਂਗੇ, ਦੋ ਡੰਗ ਕੋਈ ਚਵਾਈ ਕਰਨੀ?
ਬਾਰਾਂ ਲੀਟਰ ਦੁੱਧ ਵੀਰ ਜੀ ਤਿਆਰ।
ਬਾਰਾਂ ਲੀਟਰ ਜੀ, ਠੀਕ ਹੈ ਭਰਾ।
ਹਾਂਜੀ।
ਤੇ ਚਵਾਈ ਚਬੂਈ ਇੱਕ ਨੰਬਰ ਹੈ, ਪੋਲੀ ਹੈ, ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ ਕੋਈ?
ਹਾਂਜੀ ਹਾਂਜੀ, ਪੋਲੀ ਹੈ ਜੀ। ਨਾ ਨਾ ਨਾ।
ਠੀਕ ਹੈ।
ਹਾਂਜੀ।
ਸੋ ਚਵਾਈ ਜਿਹੜੀ ਆ ਦੋਸਤੋ ਇੱਕ ਨੰਬਰ ਆ, ਠੀਕ ਆ। ਚਵਾਈ ਪੋਲੀ ਆ ਤੇ ਖੋਲ ਕੇ ਆਪਾਂ ਤੁਹਾਨੂੰ ਤੋੜ ਕੇ ਤਸੱਲੀ ਨਾਲ ਦਿਖਾ ਦਿੰਦੇ ਆ। ਤੇ ਆਹ ਬੱਚਾ ਜਿਹੜਾ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ। ਇਹ ਮਗਰ ਕੱਟੀ ਹੈ, ਇੱਕ ਮਹੀਨੇ ਦਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ।
ਜੀ।
ਕੱਟੀ ਤੋਰੋ ਜੀ।
ਵੀਰ ਕਹਿੰਦਾ ਸੀ, ਕਹਿੰਦਾ ਪਿਆ ਸੀਗਾ ਵੀ ਘੱਟੋ ਘੱਟ ਵੀ ਬਾਰਾਂ ਲੀਟਰ ਤੋਂ ਜਿਹੜਾ ਪਲੱਸ ਦੋਸਤੋ ਦੁੱਧ ਆ, ਪਰ ਬਾਰਾਂ ਲੀਟਰ ਕੋਈ ਵੀਰ ਤਸੱਲੀ ਨਾਲ ਤੁਸੀਂ ਮਿਣ ਸਕਦੇ ਹੋ। ਵੈਸੇ ਵੀਰ ਤੇਰਾਂ ਕਿਲੋ ਵੀ ਕਹਿੰਦਾ ਸੀ, ਸਾਢੇ ਤੇਰਾਂ ਕਿਲੋ ਵੀ ਕਹਿੰਦਾ, ਫਿਲਹਾਲ ਬਾਰਾਂ ਲੀਟਰ ਆ। ਸੋ ਹੋ ਸਕਦਾ ਵੀ ਤੁਸੀਂ ਵੱਧ ਚਵਾਈ ਕਰੋਗੇ ਇਸ ਮੱਝ ਦੇ ਥੱਲਿਓਂ। ਬਾਕੀ ਥਣ ਥੁਣ ਦੀ ਸਪੇਸ ਉਲਟ ਸੱਜੇ ਖੱਬਿਓਂ ਬਹਿਣੀ ਦੀ ਗੱਲ ਕਰ ਲਈਏ ਤੇ ਸੋਹਣੀ ਸਪੇਸ ਆ। ਬੇਸ਼ੱਕ ਭਾਵੇਂ ਅਗਲੇ ਪਿਛਲੇ ਥਣ ਦੇ ਵਿੱਚ ਥੋੜੀ ਸਪੇਸ ਘੱਟ ਵਿਖਾਉਂਦੀ ਹੈ, ਤੇ ਸੱਜੇ ਖੱਬੇ ਸੱਜੀ ਖੱਬੀ ਬਹਿਣੀ ਦੇ ਵਿੱਚ ਸਪੇਸ ਬਹੁਤ ਵਧੀਆ। ਆਹ ਦੇਖੋ, ਠੀਕ ਆ ਜੀ, ਬਹਿਣੀ ਵਾਲੇ ਪਾਸਿਓਂ ਥਣ, ਆਹ ਬੈਕ ਸਾਈਡ ਤੋਂ ਉਲਟ ਪਾਸਿਓਂ ਜੀ ਆਹ ਵੇਖੋ। ਠੀਕ ਆ ਜੀ, ਕੋਈ ਗੱਲ ਨਹੀਂ, ਠੀਕ ਆ। ਅੱਛਾ ਵੀਰ, ਕਿੰਨਾ ਮੁੱਲ ਫਿਰ ਲੈਣ ਦੇਣ ਦਾ ਕੀ ਕੀਤਾ?
ਵੀਰ ਜੀ ਪਚਾਸੀ ਹਜ਼ਾਰ ਮੁੱਲ ਕਰਦੇ।
ਪਚਾਸੀ ਹਜ਼ਾਰ।
ਹਾਂਜੀ।
ਕੋਈ ਛੋਟ ਛਾੜ ਮੌਕੇ ਤੇ
ਥੋੜੇ ਭਾਲੇ ਵੀਰ ਜੀ।
ਥੋੜੇ ਬਹੁਤ ਹੀ ਹੋ ਜਾਊਗਾ।
ਹਾਂਜੀ।
ਠੀਕ ਆ ਜੀ, ਚਲੋ ਜਿੰਨੀ ਵੀ ਗੁੰਜਾਇਸ਼ ਹੋਈ ਜ਼ਰੂਰ ਕਰ ਦਿਓ।
ਜੀ ਜੀ।
ਉਸ ਤੋਂ ਪਹਿਲਾਂ ਜਿਸ ਵੀਰ ਨੇ ਵੀ ਖਰੀਦਣੀ ਆ, ਖਰੀਦਦਾਰ ਨੇ ਸਾਈ ਬਿਆਨਾ ਕਰਕੇ ਆਪਣੀ ਤਸੱਲੀ ਕਰਨਾ ਚਾਹੁੰਦਾ, ਕੋਈ ਦੋ ਟਾਈਮ ਕਰਨਾ ਚਾਹੁੰਦਾ, ਕੋਈ ਇੱਕ ਟਾਈਮ ਕਰਨਾ ਚਾਹੁੰਦਾ, ਤੇ ਉਹ ਜ਼ਰੂਰ ਤੁਸੀਂ ਕਰਵਾ ਦਿਓ।
ਹਾਂਜੀ ਹਾਂਜੀ ਹਾਂਜੀ। ਜਿੰਨੇ ਟਾਈਮ ਮਰਜ਼ੀ ਚੋਵੇ ਵੀਰ ਜੀ। ਹਾਂਜੀ ਹਾਂਜੀ।
ਹਾਂਜੀ, ਤੇ ਪਚਾਸੀ ਹਜ਼ਾਰ ਦੇ ਵਿੱਚੋਂ ਭਰਾਵੋ ਮਾਨਤਾਨ ਹੋ ਜਾਊਗਾ। ਝੋਟੀ ਚੰਗੀ ਆ, ਵੱਡੀ ਆ, ਠੀਕ ਆ। ਇਹ ਜ਼ਰੂਰ ਜਿਹੜੀ ਮੈਂਸ਼ਨ ਕਰਦੇ ਨੇ ਦੋਸਤੋ ਵੀ ਬਹੁਤੇ ਵੀਰਾਂ ਨੇ ਦੂਰੋਂ ਦਰਾਡਿਓਂ ਤੁਰਨਾ ਤੇ ਇੱਥੇ ਆਣ ਕੇ ਤੁਹਾਨੂੰ ਕੋਈ ਛੋਟਾ ਜਿਹਾ ਪਸ਼ੂ ਨਹੀਂ ਜਾਪੂਗਾ। ਫੁੱਲ ਵੱਡੀ ਹਾਈਟ ਆ, ਬੇਲ ਚੰਗੀ ਆ, ਥਣ ਚੱਡੇ ਦੀ ਸਾਫ਼ ਸਫਾਈ ਆ, ਜਿੰਨਾ ਕੁ ਹਵਾਨਾ ਥਣ ਬਿਲਕੁਲ ਸਾਫ਼ ਸਫਾਈ ਦਾ ਦਿੰਦਾ, ਉਹਨਾਂ ਚਵਾ ਵੀ ਚੰਗਾ ਸਾਫ਼ ਲੱਗਾ, ਠੀਕ ਹੈ ਜੀ। ਕੋਈ ਭੂਰ ਛੱਟਾ, ਕੋਈ ਇਹਨੇ ਐਕਸਟਰਾ ਕੋਈ ਚੀਜ਼, ਕੋਈ ਗੜਬੜ ਨਹੀਂ ਹੋਊਗੀ, ਬਿਲਕੁਲ ਜਿਹੜੀ ਸਾਫ਼। ਪਰ ਇੱਕ ਮਹੀਨਾ ਜਿਹੜਾ ਸਮਾਂ ਹੋ ਗਿਆ ਸੂਈ ਨੂੰ, ਠੀਕ ਆ। ਇਸ ਤੋਂ ਬਾਅਦ ਇੱਕ ਹੋਰ ਤੁਹਾਨੂੰ ਵੈੜ ਦਿਖਾਉਣੇ ਆ, ਕ੍ਰੋਸ ਬਰੀਡ ਆ, ਠੀਕ ਆ ਜੀ, ਕ੍ਰੋਸ ਅੰਕ ਦੇ ਵਿੱਚ ਆ ਤੇ ਐਚ ਐਫ ਕ੍ਰੋਸ ਆਪਾਂ ਇਹਨੂੰ ਮੰਨ ਸਕਦੇ ਆ। ਥਣ ਚੱਡਾ ਜਿਹੜਾ ਇਹ ਵੀ ਵਿਖਾ ਲਾ ਤੁਸੀਂ, ਆ ਵੇਖ ਲਓ। ਇੱਕ ਜਿਹੜਾ ਦੋਸਤੋ ਗਿਆਰਾਂ ਅਗਸਤ ਨੂੰ ਆਪਾਂ ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ, ਸਮਾਂ ਤੁਸੀਂ ਜ਼ਰੂਰ ਨੋਟ ਕਰ ਲਓ। ਸੋ ਉਹ ਦੱਸਣਾ ਆਪਾਂ ਭੁੱਲ ਗਏ ਸੀਗੇ, ਕੋਈ ਸਾਢੇ ਅੱਠ ਨੌ ਕੁ ਵਜੇ ਦਾ ਸਮਾਂ ਹੈਗਾ, ਠੀਕ ਆ। ਅੱਛਾ ਭਰਾ, ਜਿਹੜੀ ਇਹ ਵੈੜ ਆ ਆਪਣੇ ਕੋਲ ਐਚ ਐਫ ਕ੍ਰੋਸ ਹੀ ਆ,
ਹਾਂਜੀ ਜੀ, ਪਹਿਲਣ ਵੀਰ ਜੀ ਘਰ ਦੀ ਆ।
ਇਹ ਵੀ ਘਰ ਦੀ ਉਹ ਬੱਚੀ ਹੈ, ਪਹਿਲਾ ਸੂਆ ਸੂਈ ਆ, ਤੇ ਸਮਾਂ ਕਿੰਨਾ ਕਿੰਨਾ ਹੋ ਗਿਆ?
ਹਾਂਜੀ ਹਾਂਜੀ ਜੀ ਜੀ। ਵੱਛੀ ਮਗਰ ਮਹੀਨੇ ਦੇ ਲਾਗੇ ਬੰਨੇ ਨੂੰ ਹੋਇਆ।
ਮਹੀਨੇ ਦੇ ਲਾਗੇ ਬੰਨੇ।
ਹਾਂਜੀ।
ਮਗਰ ਇਹਨੇ ਬੱਚੇ ਬੱਚੀ, ਤੇ ਹੁਣ ਹਾਜ਼ਰ ਦੁੱਧ ਕੀ ਆ?
ਵੱਛੀ। ਬਾਰਾਂ ਤੇਰਾਂ ਲੀਟਰ ਦੁੱਧ ਤਿਆਰ ਜੀ।
ਬਾਰਾਂ ਤੇਰਾਂ ਲੀਟਰ। ਚਲੋ ਤੇਰਾਂ ਵੀ ਹੋਊਗਾ ਤੁਹਾਡੇ ਘਰ ਦਾ, ਪਰ ਬਾਰਾਂ ਮੰਨ ਕੇ ਕੋਈ ਸੌਦਾ ਕਰ ਲੇ।
ਜਿਹੜਾ ਮਰਜ਼ੀ ਆ ਕੇ ਚੋਵੇ ਵੀਰ ਜੀ, ਜੋ ਸੱਚ ਆਪਾਂ ਉਹ ਦੱਸਣਾ ਜੀ।
ਠੀਕ ਹੈ, ਬਿਲਕੁਲ। ਦੁੱਧ ਦਾ ਕੋਈ ਦੋਸਤੋ ਜ਼ਿਆਦਾ ਫਰਕ ਨਹੀਂ ਨਿਕਲੂਗਾ, ਦੂਰੋਂ ਨੇੜਿਓਂ ਕਿਸੇ ਵੀਰ ਨੇ ਆਉਣਾ।
ਠੰਡੀ ਧੀਰੀ ਵੀਰ ਜੀ,
ਨਾ ਦੇਖੋ ਜੀ, ਠੀਕ ਆ, ਚਾਰੇ ਥਾਣਾ ਸਪੇਸ ਚੰਗੀ ਹੈ ਚੌਂ ਥਣਾਂ ਦੀ।
ਰੂੰ ਵਰਗੀ ਪੋਲੀ।
ਸੋ ਮੁੱਠੀ ਵਾਲਾ ਥਾਣਾ ਜੀ, ਮੁੱਠੀ ਥਾਣਾ ਬਿਲਕੁਲ ਹੱਥੀ ਚਬਾਈ ਹੈ ਜਿਹੜਾ ਦੋਸਤੋ ਤੁਸੀਂ ਈਜ਼ੀਲੀ ਕਰ ਸਕਦੇ ਹੋ। ਤੇ ਹਾਈਟ ਜਿਹੜੀ ਜ਼ਿਕਰਯੋਗ ਆ ਦੋਸਤੋ, ਹਾਈਟ ਮੀਡੀਅਮ ਦੇ ਵਿੱਚ ਤੁਸੀਂ ਕਾਊਂਟ ਕਰ ਲਿਓ, ਠੀਕ ਹੈ। ਮੀਡੀਅਮ ਹਾਈਟ ਆ, ਕ੍ਰੋਸ ਬਰੀਡ ਆ। ਸੋ ਥਣ ਤੁਹਾਨੂੰ ਬਿਲਕੁਲ ਪੀੜ੍ਹੀ ਦੇ ਪਾਵਿਆਂ ਵਰਗੇ ਆ, ਤੋੜ ਕੇ ਤੁਹਾਨੂੰ ਦਿਖਾਉਣੇ ਆ। ਨਾਲ ਵੱਛੀ ਆ, ਵੱਛੀ ਵੀ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾ ਦਿੰਦੇ ਆ, ਠੀਕ ਹੈ ਜੀ। ਬਾਕੀ ਪਸ਼ੂ ਜਿਹੜੇ ਆ ਸਾਰੇ ਓਵਰਆਲ ਜਿੰਨੇ ਵੀ ਆ ਸਾਰੇ ਦੁੱਧ ਵਾਲੇ ਆ। ਸੋ ਆਪਦੀ ਇੱਕ ਟਾਈਮ ਦੀ ਕੋਈ ਤਸੱਲੀ ਕਰ ਲੇ, ਕੋਈ ਦੋ ਟਾਈਮ ਦੀ ਕਰ ਲੇ। ਆਹ ਦੇਖੋ ਜੀ, ਠੀਕ ਆ ਜੀ। ਸੋ ਵੀਡੀਓ ਤੇ ਕਰਕੇ ਜਿਹੜੀ ਦੋਸਤੋ ਚਵਾਈ ਹਜੇ ਕੀਤੀ ਨਹੀਂ ਸੀਗੀ, ਉਹ ਜ਼ਰੂਰ ਆਪਾਂ ਧਿਆਨ ਦੇ ਵਿੱਚ ਲਿਆ ਦਿੰਨੇ ਆ। ਸੋ ਉਸ ਤੋਂ ਬਾਅਦ ਕਿਸੇ ਵੀਰ ਨੇ ਟਾਈਮ ਟੂ ਟਾਈਮ ਚਵਾਈ ਕਰਨੀ ਆ ਆਪਦੀ, ਤੁਸੀਂ ਕਰ ਸਕਦੇ ਹੋ। ਆਹ ਦੇਖੋ ਜੀ, ਲਿਓ ਜੀ, ਆਹ ਰੋਕ ਦਿਓ ਜੀ, ਆਹ ਰੋਕ ਦਿਓ ਬੱਚੇ ਦੇ ਕੋਲ ਮਾੜਾ ਜਿਹਾ, ਬੱਚੇ ਦੇ ਕੋਲ ਰੋਕ ਦਿਓ। ਆਹ ਲਓ ਠੀਕ ਆ। ਆਹ ਮਗਰ ਵੱਛੀ ਹੈ ਜੀ, ਇੱਕ ਮਹੀਨੇ ਦਾ ਸੂਆ ਉੱਚਾ ਹੈਗਾ। ਠੀਕ ਆ ਜੀ, ਇੱਕ ਮਹੀਨਾ ਤੇ ਵੱਛੀ ਆ ਹੈਗੀ ਜਿਹੜੀ ਤੁਹਾਨੂੰ ਆਪਾਂ ਦਿਖਾਤੀ। ਤੋਰ ਲਓ ਜੀ, ਤੋਰ ਲਈਏ ਵੀਰ। ਠੀਕ ਆ। ਸੋ ਸਪੇਸ ਥੋੜੀ ਹੈਗੀ ਆ ਥਣਾਂ ਦੀ, ਕੋਈ ਜੋੜ ਕੇ ਜੇ ਥਣ ਨਹੀਂ ਰੱਖਦੀ ਗੀ, ਕੋਈ ਚਾਰ ਚਾਰ ਇੰਚ ਜਿਹੜੀ ਆ ਚੌਂ ਥਣਾਂ ਦੇ ਵਿੱਚ ਵਿੱਥ ਵਿਰਲ ਜਿਹੜੀ ਆ ਚਾਰ ਚਾਰ ਇੰਚ ਦੀ ਆ। ਅੱਛਾ, ਮੁੱਲ ਇਹਦਾ ਕੀ ਕੀਤਾ ਭਰਾ?
ਮੁੱਲ ਵੀਰ ਜੀ ਅਠੱਤੀ ਹਜ਼ਾਰ।
ਅਠੱਤੀ ਲੈ ਦੇ ਵਾਲਾ।
ਹਾਂਜੀ ਹਾਂਜੀ।
ਹਾਂ, ਬਾਕੀ ਛੋਟ ਛੱਪਾ ਕਰ ਦਿਓ ਜੀ, ਜਿੰਨੀ ਵੀ ਗੁੰਜਾਇਸ਼ ਹੋਈ।
ਮੌਕੇ ਤੇ, ਮੌਕੇ ਤੇ।
ਠੀਕ ਹੈ ਜੀ, ਮੌਕੇ ਤੇ ਕਰ ਲਿਓ ਜੀ।
ਹਾਂਜੀ ਹਾਂਜੀ
ਅਠੱਤੀ ਹਜ਼ਾਰ, ਠੀਕ ਹੈ ਜੀ। ਬਾਕੀ ਦੁੱਧ ਜਿਹੜਾ ਬਾਰਾਂ ਤੇਰਾਂ ਬਾਰਾਂ ਤੇਰਾਂ ਤੇ ਆ ਇਸ ਟਾਈਮ।
ਹਾਂਜੀ
ਇਸ ਤੋਂ ਬਾਅਦ ਇੱਕ ਕ੍ਰੋਸ ਆ, ਜਰਸੀ ਨਾਲ ਕ੍ਰੋਸ ਆ, ਥੋੜਾ ਦੇਸੀ ਦਾ ਤੇ ਜਰਸੀ ਦਾ ਆਪਾਂ ਜਿਹੜਾ ਪੱਖ ਦੋਸਤੋ ਇਸ ਵੈੜ ਨੂੰ ਮੰਨ ਸਕਦੇ ਆ। ਲਾਲ, ਬਿਲਕੁਲ ਲਾਈਟ ਕਲਰ ਲਾਲ ਰੰਗ ਦੇ ਵਿੱਚ। ਅੱਛਾ ਵੀਰੇ, ਇਹ ਵੀ ਤਾਜ਼ੀ ਸੂਈ ਹੈ,
ਹਾਂਜੀ ਹਾਂਜੀ ਹਫਤਾ ਹੋਇਆ ਵੀਰ ਜੀ।
ਹਫਤਾ ਕੀ ਹੋਇਆ?
ਹਾਂਜੀ, ਵੱਛਾ ਮਗਰ ਵੀਰ ਜੀ।
ਬੱਚਾ ਥੱਲੇ ਬੱਚਾ ਆ ਗਿਆ, ਮੇਲ ਕਾਫ ਆ।
ਹਾਂਜੀ ਹਾਂਜੀ।
ਆਹ ਦੇਖੋ ਜੀ, ਮੇਲ ਕਾਫ ਬੱਚਾ, ਇੱਕ ਹਫਤੇ ਦਾ ਸਮਾਂ ਹੋ ਗਿਆ ਸੂਈ ਨੂੰ, ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ ਤੇ ਇਹ ਵਹਿੜ ਦਿਖਾ ਰਹੇ ਹਾਂ। ਸੋ ਆਹ ਤੁਸੀਂ ਵਹਿੜ ਵੇਖੋ ਜੀ, ਬਾਕੀ ਆਹ ਥਣ ਚੱਡਾ ਵੰਗਾ ਵੁੰਗਾ ਤਾਂ ਨਹੀਂ ਪਾਉਂਦੀ ਜੀ।
ਨਹੀਂ ਨਹੀਂ ਵੀਰ ਜੀ, ਜਿਹੜਾ ਮਰਜ਼ੀ ਆ ਕੇ ਚੋਵੇ, ਰੂੰ ਵਰਗੀ ਪੋਲੀ ਆ,
ਲਓ ਜੀ,
ਜਿਹੜਾ ਮਰਜ਼ੀ ਵੀਰ ਮੇਰਾ ਚੋਈ ਜਾਵੇ।
ਲਓ ਜੀ। ਤੇ ਸੂਆ ਕਿੰਨਾ ਦੱਸਿਆ ਜੀ?
ਦੂਜੇ ਸੂਏ ਵੀਰ ਜੀ।
ਦੂਜੇ।
ਹਾਂਜੀ।
ਹੂੰ, ਦੁੱਧ ਕਿੰਨਾ ਦੱਸਿਆ ਹੁਣ?
ਦੁੱਧ ਪੰਦਰਾਂ ਲੀਟਰ ਤਿਆਰ ਆ।
ਪੰਦਰਾਂ ਲੀਟਰ ਜਿਹੜਾ ਚਵਾ ਦਾਂਗੇ ਹੈ।
ਤਿਆਰ ਜੀ ਜੀ।
ਠੀਕ ਆ, ਪੰਦਰਾਂ ਲੀਟਰ ਭਰਾਵੋ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਠੀਕ ਆ।
ਪੋਲੀ ਰੂੰ ਵਰਗੀ, ਜਿਹੜਾ ਮਰਜ਼ੀ ਚੋਵੇ।
ਤੇ ਪੋਲੀ ਵੀਰ ਕਹਿੰਦਾ ਵੀ ਬਿਲਕੁਲ ਰੂਮ ਵਰਗੀ ਪੋਲੀ ਆ, ਸੋ ਚੰਗੀ ਸੋਹਣੀ ਚਵਾਈ ਆ।
ਹਾਂਜੀ।
ਤੇ ਪਰ ਆਹ ਦੇਖੋ,
ਠੀਕ ਹੈ। ਠੰਡੀ ਧੀਰੀ।
ਹੂੰ ਵੀ ਸੀਲ ਸਾਊ ਆ। ਕਈ ਵਾਰ ਆਪਾਂ ਥੋੜਾ ਉੱਪਰ ਆ ਜਿਹੜਾ ਦੋਸਤੋ, ਮੇਰਾ ਵੀ ਕਈ ਪਸ਼ੂ ਕਰ ਜਾਂਦਾ, ਥੋੜਾ ਨੇੜੇ ਜਾਈਦਾ ਤੇ ਤੋਂ ਪਸ਼ੂ ਦਾ ਥੋੜਾ ਜਿਹਾ ਡਰਦਾ ਆਸੇ ਪਾਸੇ ਹੁੰਦਾ, ਬਾਕੀ ਸੀਲ ਸਾਊ ਆ ਪੂਰੀ ਆ ਵੀ।
ਹਾਂਜੀ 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 ਹਾਂਜੀ।
ਠੀਕ ਆ, ਤੇ ਖੋਲ ਕੇ ਦਿਖਾਓ ਜੀ ਇਹਨਾਂ ਨੂੰ, ਤੋਰ ਦਈਏ। ਆਹ ਲਓ ਜੀ, ਠੀਕ ਆ। ਥਣ ਥੂਣ ਇਹਦਾ ਵੀ ਪੂਰਾ ਹੱਥੀ ਚਵਾਈ ਵਾਲਾ ਜਿਹੜਾ ਥਣ ਲੱਗਾ ਜੀ ਬੈਠ ਨੂੰ, ਤੇ ਮੁੱਠੀ ਥਣ ਆ ਪੂਰਾ।
ਠੀਕ ਹੈ ਜੀ, ਲੈ ਜੀ। ਠੀਕ ਆ, ਕਿੰਨਾ ਮੁੱਲ ਇਹਦਾ ਕਰਤਾ ਫਿਰ ਜੀ?
ਮੁੱਲ ਵੀਰ ਜੀ ਚਾਲੀ ਹਜ਼ਾਰ ਮੰਗਦੇ।
ਚਾਲੀ ਹਜ਼ਾਰ। ਚਲੋ ਬਾਕੀ ਮਾਨਤਾਨ ਤਾਂ ਹਰ ਪਸ਼ੂ ਦੇ ਵਿੱਚ ਸਾਰਿਆਂ 'ਚ ਹੋ ਹੀ ਜਾਊਗਾ, ਹਨਾ।
ਹਾਂਜੀ ਹਾਂਜੀ, ਮੌਕੇ ਤੇ ਹੋ ਜਾ। ਹਾਂਜੀ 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 ਹਾਂਜੀ
ਤੇ ਚਾਲੀ ਹਜ਼ਾਰ ਦੋਸਤੋ ਇਹਦੀ ਡਿਮਾਂਡ ਵੀਰ ਨੇ ਕੀਤੀ ਆ, ਲੈਣ ਦੇਣ ਚਾਲੀ ਹਜ਼ਾਰ ਆ।
ਹਾਂਜੀ।
ਬਾਕੀ ਜਿੰਨੀ ਵੀ ਗੁੰਜਾਇਸ਼ ਹੋਈ ਜ਼ਰੂਰ ਜਿਹੜੀ ਆ ਦੋਸਤੋ ਕੱਢ ਦਿੱਤੀ ਜਾਊਗੀ ਪਸ਼ੂ ਹਰ ਇੱਕ ਦੇ ਵਿੱਚੋਂ। ਉਸ ਤੋਂ ਪਹਿਲਾਂ ਆਪਣੀ ਦੋ ਡੰਗ ਕੋਈ ਵੀਰ ਚਵਾਈ ਕਰ ਲੇ, ਠੀਕ ਹੈ, ਇੱਕ ਟਾਈਮ ਕਰ ਲੇ, ਉਹ ਤੁਹਾਡੀ ਜ਼ਿੰਮੇਵਾਰੀ, ਆਪਦਾ ਹੱਕ ਜ਼ਰੂਰ ਤੁਸੀਂ ਸਮਝ ਕੇ ਚਵਾਈ ਕਰ ਲਿਓ। ਤੇ ਬੋਲ ਕੇ ਨੰਬਰ ਇੱਕ ਵੀਰ ਆਪਣੇ।
ਮੁੱਲ ਵੀਰ ਜੀ, ਨੰਬਰ ਵੀਰ ਜੀ ਇਕਾਨਵੇਂ ਇੱਕ ਉਨਾਹਠ ਬਹੱਤਰ ਤਿੰਨ ਸੌ ਸੱਤ।
ਹਾਂਜੀ, ਠੀਕ ਹੈ ਜੀ।
ਹਾਂਜੀ। ਇੱਕ ਹੋਰ ਨੰਬਰ ਆ ਪਚਾਨਵੇਂ ਨੌ ਚੌਵੀ ਦਸ ਤਿੰਨ ਸਤੱਤਰ।
ਸੋ ਇਹ ਆ ਠੀਕ ਹੈ ਜੀ।
ਹਾਂਜੀ।
ਅੱਛਾ ਵੀਰੇ, ਇੱਕ ਪੂਰੀ ਐਡਰੈਸ ਤੁਸੀਂ ਆਪਦੇ ਵੱਲੋਂ ਵੀ ਕਨਫਰਮ ਕਰਾ ਦਿਓ।
ਵੀਰ ਜੀ ਪਿੰਡ ਸਰਹਾਲੀ ਕਲਾਂ, ਜ਼ਿਲ੍ਹਾ ਤਰਨਤਾਰਨ, ਮਾਈ ਦੇ ਟਿੱਬੇ ਲਾਗੇ ਆਪਣਾ ਗੁਰਦੁਆਰਾ ਘਰ ਆ।
ਆ ਹਾਂਜੀ ਹਾਂਜੀ, ਗੁਰਦੁਆਰਾ ਸਾਹਿਬ ਮਾਈ ਟਿੱਬਾ ਬਿਲਕੁਲ ਨਜ਼ਦੀਕ ਆ, ਤੇ ਦੋ ਕੁ ਕਿਲੋਮੀਟਰ ਮੈਨੂੰ ਲੱਗਦਾ ਵੀ ਨੈਸ਼ਨਲ ਹਾਈਵੇ ਤੋਂ, ਅੰਮ੍ਰਿਤਸਰ ਰੋਡ ਤੋਂ ਦੋ ਕੁ ਕਿਲੋ ਹਟਮਾ ਹੈਗਾ, ਤੇ ਪੱਟੀ ਨੂੰ ਅੱਗੇ ਸੜਕ ਚਲੀ ਜਾਂਦੀ ਹੈ, ਹਨਾ।
ਹਾਂਜੀ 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 ਪੱਟੀ ਵਾਲੇ ਮੋੜ। ਹਾਂਜੀ ਹਾਂਜੀ, ਲਾਗੇ ਹੀ ਆ ਵੀਰ ਜੀ। ਹਾਂਜੀ, ਮੇਨ ਪੱਟੀ ਵਾਲੇ ਦੇ ਆਪਣੇ ਘਰ ਜੀ, ਜਗਤਪੁਰਾ ਲਾਗੇ ਵੀਰ ਜੀ।
ਬੁਰਜ ਨੱਥੂ ਕੇ, ਬੁਰਜ ਰਾਏਕੇ ਨੂੰ ਵੀ ਅੱਗੇ ਚਲੀ ਜਾਂਦੀ ਸੀ। ਬਿਲਕੁਲ ਬਿਲਕੁਲ।
ਹਾਂਜੀ।
ਤੇ ਅੱਜ ਦੋਸਤੋ ਫਿਲਹਾਲ ਇਸ ਵੀਡੀਓ ਦੇ ਵਿੱਚ ਤੁਹਾਨੂੰ ਇਹ ਤਿੰਨ ਨਗ ਦਿਖਾਉਣੇ ਸੀਗੇ। ਸੋ ਤਿੰਨੇ ਨਗ ਜਿਹੜੇ ਦੋਸਤੋ ਬਿਲਕੁਲ ਦੁੱਧ ਤੇ ਆ, ਤਸੱਲੀ ਤੁਸੀਂ ਕਰ ਸਕਦੇ ਹੋ ਦੋ ਟਾਈਮ ਚੁਬਾਈ ਕਰਕੇ। ਮਿਲਦੇ ਹਾਂ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।